ਜ਼ਿਆਦਾ ਕੁਝ ਨਹੀਂ ਦੱਸੂਗਾ ਕਿਉਂਕਿ ਸਾਰੇ ਲੀਡਰਾਂ ਨੇ ਦੱਸਿਆ ਹੀ ਆ। ਮੈਂ ਧੰਨਵਾਦ ਕਰਦਾ ਮੈਂ ਕਿਉਂਕਿ ਸਰਦਾਰ ਰਣਜੀਤ ਸਿੰਘ ਜੀ ਫਾਦਰ ਮੇਰੇ ਆਪਣੇ ਇਸ ਸੰਘਰਸ਼ ਵਿੱਚ ਉਹਨਾਂ ਨੇ ਬਹੁਤ ਸਾਥ ਦਿੱਤਾ। ਮੈਂ ਆਪਣੀ ਸੰਘਰਸ਼ ਕਮੇਟੀ ਦਾ ਵੀ ਧੰਨਵਾਦ ਕਰਦਾ ਔਰ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ। ਧੰਨਵਾਦ ਜੀ ਸਿੰਘਾ ਜੀ।
ਇਹ ਸਨ ਜੀ ਅਵਤਾਰ ਜੀ, ਜਿਨ੍ਹਾਂ ਦੇ ਪਿਤਾ ਦੀ ਡੈਥ ਹੋ ਗਈ ਸੀ, ਉਹਨਾਂ ਦੀ ਜਗ੍ਹਾ ਤੇ ਇਹਨਾਂ ਨੇ ਸੰਘਰਸ਼ ਕਮੇਟੀ ਵਿੱਚ ਕੰਮ ਕਰ ਰਹੇ ਨੇ। ਬਹੁਤ ਹੀ ਵਧੀਆ ਸੂਝਵਾਨ ਇਹ ਲੜਕਾ ਹੈ ਤੇ ਜਿੱਦਣ ਦਾ ਹੀ ਸੰਘਰਸ਼ ਚੱਲਿਆ ਹੈ ਉਦੋਂ ਦਾ ਹੀ ਪੂਰਾ ਤਨੋਂ ਮਨੋਂ ਸੇਵਾ ਕਰ ਰਿਹਾ ਹੈ। ਤਾਂ ਹੁਣ ਬੇਨਤੀ ਕਰਾਂਗੇ ਕਿ ਜਗਤਾਰ ਸਿੰਘ ਜੀ ਆਓ ਜੀ। ਜਗਤਾਰ ਸਿੰਘ ਜੀ, ਜਗਤਾਰ ਸਿੰਘ, ਆ ਜਗਤਾਰ ਸਿੰਘ ਨੂੰ ਭੇਜੋ ਜੀ। ਬਿੱਟੂ ਜੀ ਆਓ ਜੀ। ਬੇਨਤੀ ਕਰਦੇ ਹਾਂ ਕਿ ਮੰਗਾ ਸਿੰਘ ਭਿੱਖੀ ਜੀ ਆਓ ਜੀ। ਮੰਗਾ ਸਿੰਘ ਭਿੱਖੀ ਆਓ। 2-2 ਮਿੰਟ ਲਈ ਚਲੋ, ਆਓ ਜੀ। 2-2 ਮਿੰਟ ਦਾ ਟਾਈਮ ਜੀ। ਆਪਣੇ ਕੋਲ ਬੁਲਾਰੇ ਬਹੁਤ ਨੇ, ਇਸ ਕਰਕੇ 2-2 ਮਿੰਟ ਦਾ ਟਾਈਮ ਸਾਰਿਆਂ ਨੂੰ ਦਿਆਂਗੇ ਜੀ।
ਹੈਲੋ, ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਹਰ ਇੱਕ ਜ਼ਿਲ੍ਹੇ ਚੋਂ ਜਿੰਨੇ ਵੀ ਡਿਪੂ ਵਰਕਰ ਜ਼ਿੰਮੇਵਾਰ ਸਾਥੀ ਆਏ ਨੇ, ਪਹਿਲਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਜੀ। ਹੁਣ ਆਪਾਂ ਨਾਰੇ ਲਾਉਣੇ ਜੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਠੇਕੇਦਾਰੀ ਸਿਸਟਮ ਮੁਰਦਾਬਾਦ, ਠੇਕੇਦਾਰੀ ਸਿਸਟਮ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਠੇਕੇਦਾਰੀ ਪ੍ਰਬੰਧ ਮੁਰਦਾਬਾਦ, ਠੇਕੇਦਾਰੀ ਸਿਸਟਮ ਮੁਰਦਾਬਾਦ। ਕੋਈ ਨਾ।
ਤਾਂ ਸਾਥੀਓ, ਇਹਨਾਂ ਨੂੰ ਜੋਸ਼ ਹੀ ਕਹਿੰਦਾ ਮੈਂ ਨਾਰੇ ਲਾਉਣੇ ਸੀਗੇ। ਹੁਣ ਤੁਹਾਡੇ ਸਾਹਮਣੇ ਜੀ ਜਗਤਾਰ ਸਿੰਘ ਜੀ ਫਿਰੋਜ਼ਪੁਰ ਜੀ। ਚੰਗਾ ਜੀ, 2 ਮਿੰਟ ਵਾਸਤੇ ਜੀ ਆਓ ਜੀ।
ਸੋ ਅੱਜ ਦੇ ਇਸ ਪੰਡਾਲ ਵਿੱਚ ਇਕੱਤਰ ਹੋਏ ਪੰਜਾਬ ਦੇ ਜੁਝਾਰੂ ਵਰਕਰ ਸਾਥੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਅੱਜ ਅਸੀਂ ਕਈ ਦਿਨਾਂ ਤੋਂ, ਲਗਭਗ 10 ਦਿਨ ਹੋ ਚਲੇ ਨੇ, ਇੱਥੇ ਆਪਣੇ ਘਰ-ਬਾਰ ਛੱਡ ਕੇ ਆਏ ਹਾਂ। ਈਵਨ ਕਿ ਅਸੀਂ ਲੋਹੜੀ ਵੀ ਕਾਲੀ ਲੋਹੜੀ ਮਨਾਈ, ਅਸੀਂ ਲੋਹੜੀ ਘਰਾਂ 'ਚ ਨਹੀਂ ਮਨਾਈ। ਪਰ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਇਹ ਭਗਵੰਤ ਮਾਨ ਦੀ ਸਰਕਾਰ ਨਹੀਂ, ਭਗਵੰਤ ਬੇਈਮਾਨ ਦੀ ਸਰਕਾਰ ਹੈ। ਬੇਈਮਾਨੀ ਕੀਤੀ ਸਾਡੇ ਨਾਲ, ਸਾਥੋਂ ਵੋਟਾਂ ਲੈ ਲਈਆਂ ਪਤਿਆ ਕੇ, ਮੁੜ ਕੇ ਹੁਣ ਕਿਸੇ ਦੇ ਕੰਮ ਨਹੀਂ ਆਉਂਦਾ ਤੇ ਨਾ ਕੰਮ ਕਰਦਾ ਹੀ। ਅਸੀਂ ਕਹਿੰਦੇ ਕੁਝ ਆ, ਕਰਦਾ ਕੁਝ ਹੈ। ਅਸੀਂ ਕਹਿੰਦੇ ਵੀ ਠੇਕੇਦਾਰ ਨੂੰ ਵਿੱਚੋਂ ਖਤਮ ਕਰੋ, ਵਿਚੋਲਾ। ਇਹ ਠੇਕੇਦਾਰ ਦੀ ਕੰਡ ਤੇ ਹੱਥ ਮਾਰਦੇ ਨੇ, ਠੇਕੇਦਾਰ ਦੀ ਪਿੱਠ ਥਾਪੜਦੇ ਨੇ। ਇਸ ਵਾਸਤੇ ਅੱਜ ਕਿੰਨੀ ਠੰਡ ਦੇ ਵਿੱਚ ਅਸੀਂ ਸਾਰੇ ਇੱਥੇ ਆਏ, ਕਾਹਦੇ ਲਈ ਆਏ ਬਈ? ਇਸ ਵਾਸਤੇ ਤਾਂ ਕਿ ਇਹਨੂੰ ਅਸੀਂ ਦੱਸੀਏ ਵੀ ਜੇ ਅਸੀਂ ਕੰਮ ਬੰਦ ਕਰ ਦਿੱਤਾ ਤਾਂ ਸਾਰੀਆਂ ਰਸੋਈਆਂ ਠੰਡੀਆਂ ਪੈ ਜਾਣਗੀਆਂ। ਬਾਰਡਰਾਂ ਤੇ ਫੌਜ ਭੁੱਖੀ ਨਹੀਂ ਲੜ ਸਕਦੀ, ਭੁੱਖਿਆਂ ਤੋਂ ਖੰਡੇ ਨਹੀਂ ਵੱਜਦੇ। ਨਾ ਬਾਰਡਰਾਂ ਤੇ ਰਾਸ਼ਨ ਪਹੁੰਚਣਾ, ਨਾ ਇੱਥੇ ਸੈਕਟਰੀਏਟ ਹੀ ਰਾਸ਼ਨ ਪਹੁੰਚਣਾ ਤੇ ਨਾ ਮੰਤਰੀਆਂ ਤੇ ਮਿਨਿਸਟਰਾਂ ਦੇ ਘਰਾਂ 'ਚ ਰਾਸ਼ਨ ਪਹੁੰਚਣਾ। ਸਾਰੇ ਕਮਾਉਣੇ ਕੀ ਹੋ ਜਾਣਗੇ? ਭੁੱਖੇ ਮਰ ਜਾਣਗੇ। ਸਾਡਾ ਕੰਮ ਜਿਹੜਾ ਨਾ, ਸਾਡਾ ਕੰਮ ਹੋਰ ਤਰ੍ਹਾਂ ਦਾ ਹੈ। ਟਰੱਕਾਂ ਵਾਲੇ ਵਿਚਾਰਿਆਂ ਨੇ ਹੜਤਾਲ ਕੀਤੀ, ਮੰਨ ਗਏ ਛੇਤੀ ਯਾਰ, ਟਰੱਕਾਂ ਵਾਲੇ ਦੀ ਹੜਤਾਲ ਮੰਨ ਗਏ। ਅਸੀਂ ਜਿਨ੍ਹਾਂ ਨੇ ਟਰੱਕ ਲੋਡ ਕਰਨੇ ਨੇ, ਸਾਡੀ ਗੱਲ ਕਿਹਨੇ ਮੰਨਣੀ? ਸਾਡੇ ਵਾਰੀ ਕੁਝ ਨਹੀਂ, ਲਾਰੇ, ਰੋਜ਼ ਮੀਟਿੰਗਾਂ, ਰੋਜ਼ ਮੀਟਿੰਗਾਂ। ਮੀਟਿੰਗ ਕਰੋ, ਉਸ ਤੋਂ ਬਾਅਦ ਚੀਟਿੰਗ ਕਰੋ, ਚੀਟਿੰਗ ਤੋਂ ਬਾਅਦ ਧੋਖਾ, ਮੀਟਿੰਗ ਕਰਦੇ ਹੋ, ਧੋਖਾ ਕਰਦੇ। ਜਦੋਂ ਦੀ ਇਹ ਸਰਕਾਰ ਜੰਮੀ ਹੈ, ਉਦੋਂ ਦੇ ਅਸੀਂ ਇਹਨਾਂ ਮੀਟਿੰਗਾਂ ਕਰਨ ਡਏ, ਮੀਟਿੰਗਾਂ ਕੀਤੀ ਜਾਂਦੇ। ਖਬਰਾਂ ਤੇ ਇਹਨਾਂ ਨੂੰ ਗੱਲ ਸਮਝ ਨਹੀਂ ਆਉਂਦੀ, ਖਬਰਾਂ ਇਹਨਾਂ ਨੂੰ ਮੈਨੇਜਮੈਂਟ ਸਮਝਣ ਨਹੀਂ ਦਿੰਦੀ। ਮੈਂ ਤਾਂ ਇਹ ਸੋਚਦਾ ਵੀ ਜਿਹੜੀ ਅਫਸਰਸ਼ਾਹੀ ਹੈ ਨਾ, ਉਹ ਇਹਨਾਂ ਨੂੰ ਸਹੀ ਸੇਧ ਨਹੀਂ ਦੇ ਰਹੀ, ਤਾਂ ਕਿ ਉਹ ਕਹਿੰਦੀ ਵੀ ਇਹ ਜਿਹੜੀ ਸਰਕਾਰ ਮੁੜ ਕੇ ਦੁਬਾਰਾ ਨਾ ਜੰਮ ਪਵੇ। ਪਰ ਆਪਾਂ ਇਹ ਸਰਕਾਰ ਦੇ ਜਿਹੜੀਆਂ ਨਾ, ਇਹ ਸਰਕਾਰ ਦੀਆਂ ਜੜ੍ਹਾਂ ਖੋਖਲੀਆਂ ਹੋ ਜਾਣੀਆਂ। ਤੁਹਾਡਾ ਏਕਾ ਇਸੇ ਤਰ੍ਹਾਂ ਬਣਿਆ ਰਿਹਾ ਤਾਂ ਫਿਰ ਸਾਨੂੰ ਕੋਈ ਵੀ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਵੀ ਠੇਕੇਦਾਰੀ ਸਿਸਟਮ ਖਤਮ ਨਾ ਹੋਵੇ, ਠੇਕਿਆ ਵਿੱਚੋਂ ਵਿਚੋਲਾ ਖਤਮ ਨਾ ਹੋਵੇ। ਅਸੀਂ ਇਹ ਵਿਚੋਲਾ ਖਤਮ ਕਰਕੇ ਰਵਾਂਗੇ। ਤੁਹਾਡਾ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜਿੱਤ ਸੰਘਰਸ਼ ਕਰਨ ਵਾਲਿਆਂ ਦੀ। ਧੰਨਵਾਦ।